ਹੈ ਭਾਈ ਕੀ ਨਾ ਜੀ ਸਰ ਮੇਰਾ ਨਾਮ ਹਰਪਾਲ ਸਿੰਘ ਆ ਕਿਹੜੀ ਜਹਾ ਜੀ ਸਰ ਦੀਪਨਗਰ ਨੇੜੇ ਐਸਡੀ ਕੋਰ ਗਲੀ ਨੰਬਰ 2 ਆ ਸਾਰੇ ਇੱਥੇ ਜੀ ਸਰ ਕੱਲ ਨਗਰ ਨਿਗਮ ਆਗੇ ਮੇਰੀ ਥੜੀ ਤੋੜ ਗਏ ਆ ਜੀ ਦੇਖੋ ਕਾਨੂੰਨ ਤਾਂ ਸਾਰੇ ਵਾਸਤੇ ਈ ਕਰਨਾ ਹੈ ਜੀ ਕਾਨੂੰਨ 2 ਵਜੇ ਇੱਕ ਬੰਦਾ ਗਰੀਬ ਆਦੇ ਵਾਸਤੇ ਕਾਨੂੰਨ ਲਾਗਾ ਅਮੀਰ ਬੰਦਾ ਕਾਨੂੰਨ 2 ਵਜੇ ਵਾਸਤੇ ਲੱਗਵਾ ਤੇ ਮੈਂ ਵੀ ਪੰਜਾਬ ਦਾ ਵਾਸੀ ਆ ਕਾਨੂੰਨ ਮੇਰੇ ਵਾਸਤੇ ਵੀ ਓਹੀ ਹੋਣਾ ਚਾਹੀਦਾ ਜੋ ਸਾਰੇ ਵਾਸਤੇ ਨੇ ਸਾਰੀਆਂ ਤੜੀਆਂ ਬਣੀ ਹੋਈਆਂ ਹਨ ਮੇਰੀ ਇਕੱਲਾ ਮੈਨੂੰ ਟਾਰਗੇਟ ਕੀਤਾ ਗਿਆ ਸਰ ਇੱਥੇ ਆ ਕੇ ਮੇਰੀ ਥੜੀ ਤੋੜੀ ਗਈ ਆ ਮੈਂ ਇਹ ਚਾਹਨਾ ਕਿ ਮੇਰੀ ਥੜੀ ਕਿਉ ਇਸ ਸੀਨ ਕਰਕੇ ਤੋੜੀ ਗਈ ਆ ਬਾਕੀ ਥੜੀਆਂ ਕਿਉਂ ਨਹੀਂ ਤੋੜੀਆਂ ਗਈਆਂ ਮੇਰੇ ਨਾਲ ਥੜੀ ਬਣੀ ਹੋਈ ਗਵਾਂਡੀਆਂ ਉਹ ਕਿਉਂ ਹੀ ਤੋੜੀ ਗਈ ਮੈਨੂੰ ਇਕੱਲੇ ਨੂੰ ਕਿਉਂ ਟਾਰਗੇਟ ਕੀਤਾ ਗਿਆ ਸਰ ਇਹਦਾ ਤੁਹਾਨੂੰ ਨੋਟਿਸ ਵੀ ਆਇਆ ਪਹਿਲਾਂ ਸਰ ਪਹਿਲਾਂ ਤਾਂ ਦੋ ਤਿੰਨ ਮਹੀਨੇ ਪਹਿਲਾਂ ਨੋਟਿਸ ਆਇਆ ਸੀਗਾ ਮੈਂ ਉਹਦਾ ਲਿਖ ਕੇ ਜਵਾਬ ਦੇ ਆਇਆ ਸੀਗਾ ਇਸ ਤੋਂ ਬਾਅਦ ਕਰੇ ਕੱਲ ਤੋੜੀ ਸਰ ਇਹ ਕਹੋ ਆਏ ਕੱਲ ਬਿਨੋ ਦੱਸੇ ਆ ਕੇ ਮੇਂ ਥੜੀ ਤੋੜ ਗਿਆ ਬਹੁਤ ਮਾਲਕੀ ਕਰਦੇ ਸਰ ਮੈਂ ਮੰਨ ਕਰਦਾ ਜਿਆਦਾ ਸਾਰੀਆਂ ਥੜੀਆਂ ਤੋੜੀਆਂ ਜਾਂ ਮੇਰੀ ਥੜੀ ਬਣਾਈ ਜਾਵੇ ਜਾ ਕਾਨੂੰਨ ਸਾਰਿਆਂ ਵਾਸਤੇ ਇੱਕ ਆਵਾਜ਼ ਨੰਬਰ ਸਾਰੀਆਂ ਸਾਰੀਆਂ ਥੜੀਆਂ ਤੋੜੀਆਂ ਜਾਣ ਜੇ ਮੇਰੀ ਗਲੀ ਬਣਾਈ ਜਾਵੇ ਥੜੀ ਬਣਾਈ ਜਾਵੇ ਆਪਣੇ ਮਾਗਦੇ ਐਮਸੀ ਸਾਹਿਬ ਨਾਲ ਕੋਈ ਅਪਰੋਚ ਕੀਤੀ ਸਰ ਹਾਂਜੀ ਹਮ ਸਾਰਾ ਨੰਬਰ ਰੋਟ ਹੋ ਚੁੱਕੀ ਸੀ ਕੋਈ ਮੇਰੀ ਕੋਈ ਸੁਣਾਈ ਨਹੀਂ ਕਰਦਾ ਠੀਕ ਹੈ ਨਾ ਜੀ ਮੈਂ ਕਾਰਪੋਰਲ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਇਆ ਹਾਂ ਉਹਨਾਂ ਨੇ ਪ੍ਰੋਮਾਜ ਦਿੱਤਾ ਹੈ ਕੋਈ ਨਹੀਂ ਆਪਾਂ ਤੁਸੀਂ ਅਪਲੀਕੇਸ਼ਨ ਦੇ ਕੇ ਜਾਓ ਆਪਾਂ ਸਾਰਿਆਂ ਪ੍ਰਕਾਰ ਵਈ ਕਰਾਂਗੇ ਸਰ ਸਾਹਿਬ ਦੀਪ ਨਗਰ ਵਿੱਚ ਗਲੀ ਨੰਬਰ 2 ਦੇ ਵਿੱਚ ਹਰਪਾਲ ਸਿੰਘ ਸੱਜਨੇ ਦਾ ਜਿਹੜੀ ਇਹ ਥੜੀ ਜਿਹੜੀ ਤੋੜੀ ਗਈ ਆ ਨਗਰ ਨਗਰਪੁਰ ਕਿ ਦਾ ਸੀ ਤੁਸੀਂ ਦੇਖਿਆ ਕਿਉਂਕਿ ਸਿਰਫ ਇੱਕ ਘਰ ਦੀ ਜਿਹੜੀ ਸਾਡੀ ਤੋੜੀ ਗਈ ਆ ਬਾਕੀ ਕਿਸੇ ਦਾ ਕੋਈ ਕਾਰ ਬੰਨੀ ਹੋਈ ਮੈਂ ਦੱਸਣਾ ਚਾਹੁੰਦਾ ਮੈਂ ਅੱਗੇ ਵੀ ਇੱਕ ਬਾਈਕ ਦਿੱਤੀ ਆ ਉਹਦੇ ਵਿੱਚ ਦੱਸਿਆ ਸੀ ਕਿ ਪਰਸੋਂ ਲੁਧਿਆਣੇ ਦੀ ਇਲੈਕਸ਼ਨ ਸੀਗੀ ਸ਼ਾਮ ਨੂੰ ਲੇਟ ਆਏ ਅਸੀਂ ਸੱਲ ਰੈਸਟ ਦਾ ਦਿਨ ਸੀਗਾ ਤੇ 2:30 ਵਜੇ ਦੇ ਨਾਲ ਇੱਕ ਫੋਨ ਆਉਂਦਾ ਸਾਨੂੰ ਹਰਪਾਲ ਸਿੰਘ ਦਾ ਫੋਨ ਆਇਆ ਕਿ ਕੋਈ ਬੰਦੇ ਜਿਹੜੇ ਆ ਉਹ ਥੜੀ ਥੋੜ ਰੇ ਆ ਮੈਂ ਕਿਹਾ ਯਾਰ ਤੈਨੂੰ ਕੋਈ ਨੋਟਿਸ ਆਇਆ ਤੈਨੂੰ ਕੁਝ ਹੋਇਆ ਕਹਿੰਦਾ ਜੀ ਨਹੀਂ ਮੈਂ ਕਹਾਂ ਮੇਰੀ ਗੱਲ ਕਰਾਓ ਉਹਨਾਂ ਦੇ ਨਾਲ ਕਹਿੰਦੇ ਜੀ ਨਹੀਂ ਗੱਲ ਨਹੀਂ ਕਰਨੀ ਅਸਿਸਟੈਂਟ ਕਮਿਸ਼ਨਰ ਤੇ ਕਮਿਸ਼ਨਰ ਨੇ ਭੇਜਿਆ ਗੱਲ ਕਰਨੀ ਆ ਤੇ ਉਹਨਾਂ ਨਾਲ ਕਰੋ ਜਿਸ ਟਾਈਮ ਤੇ ਮੈਂ ਅਸਿਸਟੈਂਟ ਕਮਿਸ਼ਨਰ ਨੂੰ ਫੋਨ ਲਾਉਣਾ ਉਸ ਵੇਲੇ ਮੈਨੂੰ ਹਰਪਾਲ ਦਾ ਉਸੇ ਵੇਲੇ ਬੈਕ ਕਾਲ ਆ ਗਿਆ ਕਹਿੰਦਾ ਭਾਜੀ ਤੋੜ ਕੇ ਤੇ ਉਹ ਨਿਕਲ ਵੀ ਗਏ ਐ ਇੰਨੀ ਮੈਂ ਕਹਿੰਦਾ ਵੀ ਇੰਨੀ ਐਮਰਜੈਂਸੀ ਵਾਲਾ ਕੰਮ ਕਿਹੜਾ ਸੀਗਾ ਕਿਹੜੇ ਬੰਦੇ ਨੇ ਇਹਨੂੰ ਇੰਨੀ ਅਪਰੋਚ ਕੀਤੀ ਯਾਰ ਇੰਨੀ ਫੁਰਤੀ ਤਾਂ ਸੀਐਮ ਦੀ ਕਾਲ ਆ ਜੇ ਉਹਦੇ ਤੇ ਨਹੀਂ ਹੁੰਦੀ ਇਹ ਸਿਸਟਮ ਕਮਿਸ਼ਨਰ ਨੇ ਕਿਹੜੀ ਏਡੀ ਜਲਦਬਾਜੀ ਕੀਤੀ ਵੀ ਜਿਹੜੀ ਉੱਥੇ ਇੰਨੀ ਕੁ ਟ੍ਰੈਫਿਕ ਸੀ ਤੁਸੀਂ ਜਾ ਕੇ ਉਹ ਚੀਜ਼ ਨੂੰ ਕਵਰ ਕੀਤਾ ਕਿ ਜਿੱਥੋਂ ਥੜੀ ਤੋੜੀ ਗਈ ਆ ਉਹ ਛੜਕ ਉੱਥੋਂ 12 ਫੁੱਟ ਦੀ ਆ ਅੱਗੇ ਜਾ ਕੇ ਉਹਦੇ 6-6 ਫੁੱਟ ਦੀਆਂ ਦੋ ਛੜਕਾਂ ਹੋ ਜਾਂਦੀਆਂ ਗੱਡੀ ਜਾਣ ਦਾ ਮਤਲਬ ਹੀ ਕੋਈ ਨਹੀਂ ਅੱਗੇ ਇਹ ਜਾਣਬੁੱਝ ਕੇ ਟਾਰਗੇਟ ਕੀਤਾ ਗਿਆ ਉਸ ਬੰਦੇ ਨੂੰ ਉਸ ਗੱਡੀ ਦੇ ਵਿੱਚ ਮੈਂ ਨਹੀਂ ਕਹਿੰਦਾ ਵੀ ਤੁਸੀਂ ਇਹ ਕੰਮ ਨਾ ਕਰੋ ਥੜੀਆਂ ਨਾ ਟਾਓ ਪਰ ਇੱਕ ਤਰਫਾ ਨਾ ਕਰੋ ਜੇ ਟੌਣੀਆਂ ਦੇ ਸਾਰਿਆਂ ਦੀਆਂ ਟਾਓ ਇੱਕ ਬੰਦੇ ਨੂੰ ਇਕੱਲੇ ਗਰੀਬ ਨੂੰ ਤੁਸੀਂ ਟਾਰਗੇਟ ਕਰ ਦਿੱਤਾ ਜਿਹਦੀ ਹਾਲਤ ਜਿਹੜੀ ਆ ਰਾਤ ਨੂੰ ਉਹਦੀ ਪਰਿਵਾਰ ਦੀ ਜਿਹੜੀ ਆ ਬਹੁਤ ਨਾਜ਼ਕ ਬਣੀ ਹੋਈ ਸੀ ਮੈਂ ਰਾਤੀਂ ਵੀ ਦੱਸਿਆ ਸੀਗਾ ਲਾਈਵ ਵੀ ਸਾਡੇ ਬੰਦੇ ਕਿਸੇ ਨੇ ਪਾ ਦਿੱਤਾ ਕਿ ਉਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਹੈਂਡਲ ਕੀਤਾ ਉਹਦੀ ਜਾਨ ਜਿਹੜੀ ਆ ਰਾਤ ਨੂੰ ਬਚਾਤੀ ਆ ਅਗਲੀ ਜ਼ਿੰਮੇਵਾਰੀ ਜਿਹੜੀ ਆ ਸਾਡੀ ਨਹੀਂ ਮੇਰੀ ਗੱਲ ਸੁਣੋ ਅਸੀਂ ਬਾਰ-ਬਾਰ ਉਹਦੇ ਨਾਲ ਨਹੀਂ ਰਹਿਣਾ ਉਹ ਰਾਤ ਵੀ ਘਰ ਨਹੀਂ ਸੀ ਜਾਂਦਾ ਅਸੀਂ ਮਿੰਦਾਂ ਕਰਕੇ ਸਾਰੀ ਟੀਮ ਲੱਗੀ ਰਹੀ ਉਹਦੇ ਨਾਲ ਉਹਨੂੰ ਮਨਾ ਕੇ ਉਹਦੇ ਘਰ ਭੇਜਿਆ ਉਹਦੇ ਪਰਿਵਾਰ ਨੂੰ ਸੈੱਟ ਕੀਤਾ ਉਹਦੇ ਮੁੰਡੇ ਦੇ ਨਾਲ ਬਾਹਰ ਗੱਲ ਕਰਵਾਈ ਵੀ ਨਹੀਂ ਇਦਾਂ ਦਾ ਦੁਬਾਰਾ ਕੰਮ ਨਹੀਂ ਕੋਈ ਵੀ ਹੋਊਗਾ ਪਰ ਆਹ ਚੀਜ਼ ਜਿਹੜੀ ਇੱਕ ਗਰੀਬ ਨੂੰ ਇੰਨਾ ਦਬਾਇਆ ਗਿਆ ਉਹਦੀ ਥੜੀ ਤੋੜੀ ਗਈ ਥੜੀ ਤੋੜਨੀ ਆ ਤੁਸੀਂ ਉਹਨੂੰ ਨੋਟਿਸ ਦੇ ਦਿਓ ਚਾਰ ਪੰਜ ਦਿਨਾਂ ਦਾ ਨੋਟਿਸ ਦੇ ਦਿਓ ਵੀ ਇੱਕ ਹਫ਼ਤੇ ਤੱਕ ਤੂੰ ਆਪ ਤੋੜ ਲੈ ਨਹੀਂ ਤੇ ਸਾਡੀ ਟੀਮ ਆਊਗੀ ਫਿਰ ਤੋੜ ਦੂ ਫਿਰ ਤੋੜ ਦਿੰਦੇ ਯਾਰ ਨਹੀਂ ਤੋੜਦਾ ਉਹ ਫਿਰ ਤੋੜ ਦਿੰਦੇ ਤੁਸੀਂ ਆਦੇ ਉਹਦੀਆਂ ਪਾਈਪਾਂ ਵੀ ਪਾਣੀ ਵਾਲੀਆਂ ਜਿਹੜੀਆਂ ਅਸੀਂ ਕਨੈਕਸ਼ਨ ਲਏ ਸੀ ਉਹ ਵੀ ਤੋੜ ਦਿੱਤੇ ਸੀਵਰੇਜ ਦੀ ਪਾਈਪ ਤੋੜ ਦਿੱਤੀ ਉਹਨਾਂ ਦੇ ਤੁਸੀਂ ਨੁਕਸਾਨ ਕਰਕੇ ਆ ਗਏ ਜਦੋਂ ਕੋਈ ਜੇ ਲੋਨ ਪਹਿਲਾਂ ਨਹੀਂ ਲੱਤ ਰਿਹਾ ਤੇ ਉਹ ਨਵੇਂ ਸਿਰੇ ਤੋਂ ਹੀ ਉਹਨੂੰ ਫੇਰ ਕੱਚਾ ਪਾ ਕੇ ਆ ਗਏ ਯਾਰ ਤੁਹਾਨੂੰ ਸ਼ਹਿਰ ਦੇ ਵਿੱਚ ਕੋਈ ਬਿਲਡਿੰਗ ਨਹੀਂ ਲੱਭਦੀ ਇੰਨੀ ਅਨਲੀਗਲ ਬਿਲਡਿੰਗਾਂ ਬਣੀਆਂ ਤੁਹਾਡੀਆਂ ਅਸਿਸਟੈਂਟ ਕਮਿਸ਼ਨਰ ਨੂੰ ਕਹਿਣਾ ਚਾਹਨਾ ਕਿ ਤੁਸੀਂ ਤੁਹਾਨੂੰ ਅਨਲੀਗਲ ਬਿਲਡਿੰਗਾਂ ਕੋਈ ਨਹੀਂ ਲੱਭਦੀਆਂ ਦੋ ਦੇ ਵਿੱਚ ਇੱਕ ਥੜੀ ਜਿਹੜੀ ਟਾਈ ਗਈ ਆ ਕੀ ਇਹ ਮਾਮਲਾ ਹੈ ਇਹ ਇਦੇ ਬਾਰੇ ਜਿੱਥੇ ਤੱਕ ਮੈਨੂੰ ਪਤਾ ਹੈਗਾ ਕਿ ਉਹ ਗਲੀ ਵਾਲਿਆਂ ਵੱਲੋਂ ਦਸੰਬਰ 24 ਤੋਂ ਆਨਵਰਡਸ ਇਸ ਥੜੀ ਬਾਰੇ ਸ਼ਿਕਾਇਤ ਕੀਤੀ ਜਾ ਰਹੀ ਸੀ ਜਿਸ ਨੂੰ ਕਿ ਪਹਿਲਾਂ ਸ਼ਾਇਦ ਬਿਲਡਿੰਗ ਬ੍ਰਾਂਚ ਵਾਲਿਆਂ ਨੇ ਪਹਿਲਾਂ ਨੋਟਿਸ ਵਗੈਰਾ ਦੇ ਕੇ ਰੁਕਵਾ ਵੀ ਦਿੱਤਾ ਸੀ ਪਰੰਤੂ ਫੇਰ ਉਹਦੇ ਵੱਲੋਂ ਬਣਾ ਲਈ ਗਈ ਸੀ ਫੇਰ ਪਿਛਲੇ ਕੁਝ ਸਮੇਂ ਪਹਿਲਾਂ ਉਹ ਸਾਰਾ ਮਹੱਲੇ ਦਾ ਡੈਲੀਗੇਟ ਆ ਕੇ ਕਮਿਸ਼ਨਰ ਮੈਡਮ ਨੂੰ ਵੀ ਮਿਲਿਆ ਸੀ ਜਿਸ ਤੇ ਬਿਲਡਿੰਗ ਬ੍ਰਾਂਚ ਨੂੰ ਇਨਸਟਰਕਸ਼ਨ ਸੀਗਾ ਕਿ ਜੇ ਇਦਾਂ ਦੀ ਕੋਈ ਕੰਪਲੇਂਟ ਹੈਗੀ ਆ ਤਾਂ ਉਹਨੂੰ ਫੌਰੀ ਤੌਰ ਤੇ ਦੂਰ ਕੀਤਾ ਜਾਵੇ ਤਾਂ ਮਾਈਟਲੀ ਉਸ ਚੱਕਰ ਦੇ ਵਿੱਚ ਉਹ ਜਿਹੜੀ ਹੈਗੀ ਥੜੀ ਨੂੰ ਰਿਮੂਵ ਕੀਤਾ ਗਿਆ। ਔਰ ਅੱਜ ਹੀ ਜਿਹੜੀ ਥੜੀ ਢਾਈ ਗਈ ਹੈ ਉਹਦੇ ਵੱਲੋਂ ਵੀ ਇਹ ਸ਼ਿਕਾਇਤ ਕੀਤੀ ਗਈ ਹੈ ਕਿ ਗਲੀ 'ਚ ਹੋਰ ਵੀ ਬਾਕੀਆਂ ਦੀਆਂ ਇਦਾਂ ਦੀਆਂ ਥੜੀਆਂ ਬਣੀਆਂ ਹੋਈਆਂ ਹਨ ਜਿਹਦੇ ਨਾਲ ਇਨਕਰੂਚਮੈਂਟ ਜਾਂ ਟ੍ਰੈਫਿਕ ਦੇ ਵਿੱਚ ਬਿਗਨ ਪੈ ਰਿਹਾ ਹੈ। ਤਾਂ ਉਹ ਵੀ ਕਮਿਸ਼ਨਰ ਸਾਹਿਬ ਨੇ ਜਿਹੜੀ ਬਿਲਡਿੰਗ ਬ੍ਰਾਂਚ ਨੂੰ ਇਨਸਟਰਕਸ਼ਨਸ ਪਾਸ ਔਨ ਕਰਤੀਆਂ ਹੈਗੀਆਂ ਕਿ ਉਹ ਵੀ ਰਿਮੂਵ ਕੀਤੀਆਂ ਜਾਣ ਔਰ ਨਿਰਪੱਖ ਤਰੀਕੇ ਨਾਲ ਕੀਤੀਆਂ ਜਾਣ। ਸਰ ਹੁੰਦੈ ਸਾਹਿਬ ਦਾ ਕਹਿਣਾ ਹੈ ਕਿ ਸ਼ਹਿਰ 'ਚ ਹੋਰ ਵੀ ਕਾਫੀ ਇੰਦਾਂ ਦਾ ਹੈਗਾ ਆ ਜਿਹੜਾ ਪੰਜਾਬੀ ਕਾਨੂੰਨੀ ਉਸਾਰੀਆਂ ਹੁੰਦੀਆਂ ਆ ਜਾਂਦਾ ਹੁੰਦਾ ਪਰ ਉਹਦੇ 'ਤੇ ਵੱਲ ਧਿਆਨ ਨਹੀਂ ਦਿੱਤਾ ਜਾਂਦਾ ਤੇ ਇੱਕ ਖੜੀ ਵੱਲ ਕਿਉਂ ਉੱਚੀ ਚਾ ਧਿਆਨ ਦਿੱਤਾ ਗਿਆ ਉਹ ਚਾ ਧਿਆਨ ਨਹੀਂ ਇੰਦਾਂ ਦਿੱਤਾ ਗਿਆ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਕੋਈ ਇੰਦਾਂ ਦੀ ਫੀਲਿੰਗ ਆਈ ਹੋਊਗੀ ਲੇਕਿਨ ਜਦੋਂ ਕੋਈ ਸ਼ਿਕਾਇਤ ਆ ਜਾਂਦੀ ਆ ਔਰ ਪੋਰਟਲ ਦੇ ਉੱਤੇ ਸ਼ਿਕਾਇਤ ਪੈਂਡਿੰਗ ਸ਼ੋਅ ਹੁੰਦੀ ਆ ਤਾਂ ਫਿਰ ਉੱਥੇ ਕਾਰਵਾਈ ਕਰਨੀ ਪੈਂਦੀ ਆ ਆਮ ਤੌਰ 'ਤੇ ਸ਼ਹਿਰ 'ਚ ਬਹੁਤ ਜਣਿਆਂ ਨੇ ਕੀਤੀਆਂ ਗੱਲ ਬਿਲਕੁਲ ਸਹੀ ਹੈ ਤੁਹਾਡੀ ਤੁਹਾਡੇ ਮਾਧਿਅਮ ਰਾਹੀਂ ਮੈਂ ਤਾਂ ਅਪੀਲ ਕਰ ਸਕਦਾ ਲੋਕਾਂ ਨੂੰ ਉਹ ਜਿੰਨੀ ਵੀ ਮਿਨੀਮਮ ਤੋਂ ਮਿਨੀਮਮ ਆਰ ਪਲੈਂਥ ਲੈਵਲ ਜੋ ਸਾਡਾ ਪ੍ਰੈਸਕ੍ਰਾਈਬਡ ਹੈਗਾ ਉਹਦੇ ਮੁਤਾਬਕ ਕਰਨ ਤਾਂ ਕਿ ਨਾ ਇਦਨੀਆਂ ਸ਼ਿਕਾਇਤਾਂ ਹੋਣ ਨਾ ਆਂਡਗਵਾਂ ਦੇ ਵਿੱਚ ਇੱਕ ਦੂਜੇ ਦੇ ਨਾਲ ਤਣਾਤਣੀ ਦਾ ਮਾਹੌਲ ਹੋਵੇ। ਤੋਂ ਨਿਗਮ ਵੱਲੋਂ ਪੱਖਪਾਤ ਤੋਂ ਬਿਨਾ ਇਹ ਕਾਰਵਾਈ ਕੀਤੀ ਜਾਊਗੀ। ਜੋ ਕਾਨੂੰਨ ਦੇ दायरे 'ਚ ਹੋਊਗੀ ਉਹ ਕਾਰਵਾਈ ਕੀਤੀ ਜਾਊਗੀ। ਥੈਂਕ ਯੂ।